ਕਿਵੇਂ ਚੱਲ ਰਿਹਾ ਕੰਮ?
ਅੱਛਾ ਚੱਲ ਰਿਹਾ, ਅੱਛਾ।
ਇਹ ਬੰਦੇ ਨੂੰ ਕਬਜ਼ ਹੀ ਰਹਿੰਦੀ ਹੈ।
ਇਹ ਤਾਂਹੀਓ ਗਰਮ ਗੁੜ।
ਇਹਨੂੰ ਆਹ ਚੀਜ਼ ਖਵਾਵਾਂਗੇ ਹੁਣ ਗਰਮ ਗਰਮ, ਫਿਰ ਇਹ ਜਮਾਂ ਸਫਾਈ ਹੋਊਗੀ ਪੇਟ ਦੀ, ਪੇਟ ਦੀ ਸਫਾਈ ਹੋ ਜੂ।
ਕਾਲੇ ਲੀਂਡ ਵਾਲੀ ਵੀਡੀਓ ਪਾਊਂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਕਰ ਰਹੇ ਹਾਂ ਜੋ, ਅੱਜ ਆਪਾਂ ਕੀ ਕਰ ਰਹੇ ਹਾਂ? ਹਾਂ, ਤੁਹਾਨੂੰ ਦਿਖਾ ਰਹੇ, ਦੇਖੋ, ਤੁਹਾਨੂੰ ਬੈਕ ਕੈਮਰੇ ਨਾਲ ਵੀ ਦਿਖਾਊਂਗਾ। ਅੱਜ ਅਸੀਂ ਚਾਰ ਪੱਟ ਰਹੇ ਹਾਂ। ਇਹ ਚਾਰ ਮੱਝਾਂ ਵਾਸਤੇ, ਮਤਲਬ ਅਸੀਂ ਘਰ ਵਾਸਤੇ ਨਹੀਂ ਪੱਟ ਰਹੇ, ਅੱਜ ਇਹ ਵੇਚ ਕੇ ਆਉਣਾ ਸੀ। ਪਹਿਲਾਂ ਇੱਕ ਟਰਾਲਾ ਅਸੀਂ ਵੇਚ ਆਏ, ਇਹ 14 ਫੁੱਟਾ ਟਰਾਲਾ ਆਪਣਾ 14 ਬਾਈ 7 ਦਾ, ਇੱਕ ਵੇਚ ਆਏ ਤੇ ਇੱਕ ਅੱਜ ਵੇਚ ਕੇ ਆਉਣਾ ਭਰ ਕੇ। ਕਿਹੜੇ ਪਿੰਡ ਵੇਚ ਕੇ ਆਉਣਾ ਬਾਬੂ? ਦੁੱਗਾ, ਬਹਾਦਰਗੜ੍ਹ। ਹੁਣ ਆਪਾਂ ਖੜ੍ਹ ਜਾਓ ਕੋਈ ਆ ਮਿਲੋ ਸਭ ਤੋਂ ਪਹਿਲਾਂ ਧਰਮਿੰਦਰ ਸਿੰਘ। ਇਹ ਧਰਮਿੰਦਰ ਸਿੰਘ ਹਿੰਦੀ ਫਿਲਮਾਂ ਵਾਲੇ ਐਕਟਰ ਤੋਂ ਘੱਟ ਨਹੀਂ ਹੈਗੇ, ਉਹ ਨਹੀਂ ਹੈਗੇ ਪਰ ਇਹ ਉਦੋਂ ਘੱਟ ਵੀ ਨਹੀਂ ਹੈਗੇ। ਪੰਮਾ ਸਿੰਘ, ਇਹਨਾਂ ਦਾ ਡਿਊਟੀ ਇਹ ਹੈ। ਤੇ ਆਹ ਦੇਖੋ, ਅਸੀਂ ਨਾਲ ਲਤਰ ਲਤਰ ਕੇ ਭਰ ਰਹੇ ਹਾਂ ਤੇ ਇੱਥੇ ਆਪਣਾ ਸ਼ੈੱਡ ਪੈਣਾ ਹੈ। ਇਹ ਗਾਈਆਂ ਦਾ ਫਾਰਮ ਹੈ। ਦੇਖੋ, ਭਰਤ ਵੀ ਅਸੀਂ ਸਟਾਰਟ ਕਰਤੀ ਹੈ। ਤੁਸੀਂ ਖੱਡੇ ਦੇ ਪਿਛਲੀ ਵੀਡੀਓ ਦੇ ਵਿੱਚ ਦੇਖੀ ਹੋਊ, ਪਿਛਲੇ ਵਾਲੀ 'ਚ, ਕਿ ਆਪਾਂ ਖੱਡਾ ਲਾਇਆ ਗਾ, ਉਹ ਇੱਥੇ ਸਿੱਟਦੇ ਹਾਂ ਆਪਾਂ। ਤੇ ਕੁਛ ਕੁ ਬੰਦੇ ਸਾਡੇ ਅੱਜ ਗੰਨਾ ਪਟਾਉਣ ਗਏ ਹੋਏ ਨੇ ਤੇ ਉੱਥੇ ਤਿੰਨ ਚਾਰ ਬੰਦੇ ਉੱਥੇ ਨੇ, ਉੱਥੇ ਵੀ ਤੁਹਾਨੂੰ ਦਿਖਾਵਾਂਗੇ। ਕੋਈ ਪ੍ਰਾਈਵੇਸੀ ਗੱਲ ਨਹੀਂ ਕਰਨੀ।
ਖੜ ਜਾ, ਖੜ ਜਾ, ਬਾਲ ਬੂਲ ਦੇਖ।
ਬਾਲ ਨੂੰ ਦੱਸ ਕੀ ਹੈ ਯਾਰ।
ਦੇਖੋ ਜੀ, ਆਪਾਂ ਇੰਨਾ ਟਰਾਲਾ ਭਰਤਾ, 50% ਹੋ ਗਿਆ ਤਾਂ। ਤੁਸੀਂ ਆਹ ਬੰਦਾ ਦੇਖ ਰਹੇ ਹੋਵੋਗੇ ਵੀ ਤੁਹਾਨੂੰ ਕਿਵੇਂ ਲੱਗਦਾ, ਅਨਪੜ੍ਹ ਜਿਹਾ ਲੱਗਦਾ ਨਾ, ਬੁੜ੍ਹਾ ਜਿਹਾ। ਇਹਨਾਂ ਨੇ ਐਮਏ ਕੀਤੀ ਹੋਈ ਹੈ ਪੰਜਾਬੀ ਦੀ, ਬਹੁਤ ਪੜ੍ਹੇ ਲਿਖੇ ਸੂਝਵਾਨ ਬੰਦੇ ਨੇਗੇ। ਇਹ ਐਮਏ ਪੰਜਾਬੀ ਦੇ, ਇਹ ਹੁਣ ਪਿਛਲੇ 4 ਸਾਲ ਇਹ ਪੰਚਕੂਲੇ ਸੀਗੇ ਤੇ ਉੱਥੋਂ ਹੁਣ ਸ਼ਿਫਟ ਹੋ ਕੇ ਇੱਥੇ ਆਏ ਨੇ ਇਹ। ਪਰ ਇਹ ਬੰਦੇ ਦਾ ਮੈਨੂੰ ਸਭ ਤੋਂ ਵਧੀਆ ਗੱਲ ਲੱਗਦੀ ਹੈ ਕਿ ਐਮਏ ਕੀਤੀ ਹੋਈ ਹੈ, ਪਰ ਫਿਰ ਵੀ ਇਹਨਾਂ ਨੇ ਆਪਦੇ ਰੂਟਸ ਨਹੀਂ ਛੱਡੇ। ਇਹ ਹੁਣ ਵੀ ਆਪਦਾ ਕੰਮ ਕਰਦੇ ਨੇ ਕਿਰਤ, ਜਦੋਂ ਮਤਲਬ ਠੀਕ ਹੈ ਜੌਬ ਵਗੈਰਾ ਤੋਂ ਬਰਖਾਸਤ ਕੀਤੇ ਜਾਂਦੇ ਤਾਂ ਫਿਰ ਇਹ ਆਪਣਾ ਇੱਦਾਂ ਦਿਹਾੜੀਦਾਰ ਬਣ ਜਾਂਦੇ ਨੇਗੇ। ਇਹ ਗੱਲ ਮੈਨੂੰ ਵਧੀਆ, ਬੰਦੇ ਨੂੰ ਨੌਲੇਜ ਬਹੁਤ ਹੈ ਪੰਜਾਬ ਦੀ ਹਿਸਟਰੀ, ਸਿੱਖ ਹਿਸਟਰੀ, ਇਹਨੂੰ ਕੋਈ ਮਰਜ਼ੀ ਸਵਾਲ ਪੁੱਛ ਲਓ, ਬਹੁਤ ਜ਼ਿਆਦਾ ਨੌਲੇਜ ਹੈ। ਮਤਲਬ ਆਪਾਂ ਕਹਿ ਸਕਦੇ ਹਾਂ ਕਿ ਪਿੰਡਾਂ 'ਚ ਵੀ ਜਿਹੜੇ ਬੰਦੇ ਹੁੰਦੇ ਨੇ ਉਹਨਾਂ ਨੂੰ ਵੀ ਅਨਪੜ੍ਹ ਨਹੀਂ ਹੈਗੇ, ਪੜ੍ਹੇ ਲਿਖੇ ਬਹੁਤ ਨੇ। ਉਹ ਦੇਖੋ ਸਾਡੇ ਬੰਦੇ ਸਟੰਟ ਕਰ ਰਹੇ, ਚਲੋ ਹਾਈ ਹਾਈ। ਸਾਡੇ ਬੰਦੇ ਦੋ ਕੁ ਸਾਥ ਛੱਡ ਕੇ ਚਲੇ ਗਏ, ਸਾਨੂੰ ਹੁਣ ਇੱਥੇ ਖੁਦ ਕਰਨਾ ਪਊਗਾ।
ਕਰੋ, ਮੈਂ ਟੋਕਰਾ ਚੱਕ ਲਤੜ ਦਿਓ ਨਾ ਫਿਰ।
50%। ਲੈ ਮੈਂ ਟੋਕਰੇ ਸਿੱਟੀ ਨੇ 15 ਇੱਕ ਸਿੱਟ ਕੇ ਨਹੀਂ ਕਰਨ ਲੱਗ ਗਿਆ। ਦੇਖੋ ਜੀ ਸਾਡਾ ਅਚਾਰ। ਪੱਪੂ, ਕਿਹੜੀ ਕੰਪਨੀ ਦਾ ਅਚਾਰ ਹੈ ਬਾਈ? ਪਾਇਨੀਅਰ 1844। ਇਹ ਸਾਨੂੰ ਜ਼ਰੂਰ ਦੱਸੋ ਵੀ ਤੁਸੀਂ ਕਿਹੜਾ ਬੀਜ ਦਿਓਗੇ, ਤਾਂ ਕਿ ਅਸੀਂ ਜੇ ਕੋਈ ਇਦੂੰ ਵਧੀਆ ਹੈਗਾ ਤਾਂ ਜਾਂ ਕਿਫਾਇਤੀ ਹੈ, ਸਸਤਾ ਹੈਗਾ, ਸਾਨੂੰ ਦੱਸੋ। ਤੇ ਆਪਣੀ ਭਰਤ ਦੇਖੋ ਤੇ ਸਾਡਾ ਤਾਇਆ ਦੇਖੋ।
ਸਾਨੂੰ ਕਮੈਂਟ ਕਰਕੇ ਦੱਸੋ ਕਦੇ ਤੁਸੀਂ ਕਿਹੜਾ ਬੀਜ ਦਿਓ।
ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਹੜਾ ਬੀਜ ਬੀਜਦੇ ਹੋ।
ਤਜਰਬਾ ਕੀਤਾ 1844 ਦੇ ਮੁਕਾਬਲੇ।
1844 ਦੇ ਮੁਕਾਬਲੇ ਵਾਲਾ ਕਿਹੜਾ ਹੈਗਾ ਤੇ ਜਿਹੜਾ ਸਸਤਾ ਵੀ ਪਵੇ ਤੇ ਕਿਫਾਇਤੀ ਬਹੁਤ ਹੋਵੇ, ਉਹ ਸਾਨੂੰ ਦੱਸੋ। ਸਾਡੇ ਲੱਭਾ ਜੀ ਪਹੁੰਚ ਚੁੱਕੇ ਨੇ। ਇਹ ਜਰਸੀ ਡੇਅਰੀ ਫਾਰਮ ਦੇ ਵਧੀਆ ਓਨਰ ਨੇ। ਆਪਣੇ ਫਾਰਮ ਦਾ ਨਾਂ ਕੀ ਹੈ ਵੀਰੇ?
ਆਪਣਾ ਹੈਗਾ ਸਿੱਧੂ dairy farm.
Sidhu dairy farm. ਇਹ ਜਰਸੀ ਗਾਈਆਂ ਦੀ ਬਰੀਡਿੰਗ ਤੇ ਕੰਮ ਕਰ ਰਹੇ ਨੇ ਅੱਜ ਕੱਲ੍ਹ।
ਨਾਲ ਨਾਲ ਇੰਨਾ ਭਰਤਾ ਮੈਨੂੰ ਕਿਉਂ?
ਆ ਉਹ ਮਿਕਸ ਕਰ ਲਾ ਵਿੱਚ ਕਾਲਾ ਆ।
ਆ ਕਾਲੂ ਜਿਹੜਾ ਮਗਰ ਤੇਰੇ ਮੋਬਾਈਲ ਦੇ 500 ਪਿਆ ਨਾ, ਅੱਜ ਇਹਦਾ ਆਪਾਂ ਇਹ ਖਵਾ ਕੇ ਲਿਆਵਾਂਗੇ ਬਈ ਕਾਲੂ।
ਫੜ ਆਟੋ।
ਕਾਲੂ ਬਾਈ ਆ ਜਾਂਦੇ ਆ।
ਹੁਣ ਆਪਾਂ ਟਰਾਲਾ ਭਰ ਗਿਆ, ਆਪਾਂ ਟਰਾਲਾ ਭਰ ਕੇ ਉੱਥੋਂ ਚਾਰ ਦਾ ਬੰਦਾ ਵੇਚਣ ਜਾਊਗਾ। ਤੇ ਇੱਥੇ ਆਪਾਂ ਦੇਖੋ ਘਲਾੜੇ ਤੇ ਆਏ ਆ, ਆਪਣਾ ਟਰੈਕਟਰ ਲੱਗਿਆ ਖੜਾ ਗਾ। ਇਹ ਘਲਾੜੇ ਚੋਂ ਇੱਥੇ ਜੂਸ ਨਿਕਲ ਕੇ ਇੱਧਰ ਜਾਂਦਾ ਤੇ ਉਹ ਆਪਾਂ ਦਿਖਾਵਾਂਗੇ ਤੁਹਾਨੂੰ ਅੰਦਰ ਕੀ ਬਣਦਾ। ਅੰਦਰ ਗੁੜ ਬਣੀ ਜਾਂਦਾ। ਇਹ ਬਿਲਕੁਲ ਆਪਣਾ ਆਰਗੈਨਿਕ ਗੁੜ ਹੈਗਾ, ਆਪਾਂ ਇਹਦੇ ਵਿੱਚ ਕੋਈ ਰੇਹ ਸਪਰੇ ਨਹੀਂ ਵਰਤੀ ਹੈਗੀ। ਦੇਖੋ ਜੀ, ਕਿਵੇਂ ਚੱਲ ਰਿਹਾ ਕੰਮ?
ਅੱਛਾ ਚੱਲ ਰਿਹਾ, ਅੱਛਾ।
ਆਹ ਟਰਾਲਾ ਆਪਣਾ ਚਾਰ ਲਾਉਣ ਜਾਂਦਾ, ਇਹ ਚਾਰ ਲਾ ਕੇ ਆਊਗਾ। ਅੱਛਾ ਚੱਲ ਰਿਹਾ,
बहुत बढ़िया गुड़ बनता है।
ਇੱਕ ਟਰਾਲੀ ਆਪਾਂ ਕੱਢਤੀ ਤੇ ਇੱਕ ਆਪਣੀ ਘਰ ਹੈਗੀ। ਹੈਲੋ ਬਾਈ, ਬਾਈਆਂ ਨੇ ਸਬਸਕ੍ਰਾਈਬ ਕੀਤਾ ਆਪਣਾ ਚੈਨਲ, ਬਹੁਤ ਧੰਨਵਾਦ ਬਾਈ। ਕਿਹੜੇ ਪਿੰਡ ਤੋਂ ਬਾਈ? ਅੱਛਾ, ਸਾਡੇ ਨਾਲ ਪਿੰਡ ਹੈ ਇਹ ਬਾਈ, ਉੱਥੋਂ ਦੇ। ਤੇ ਉਹ ਦੇਖੋ ਆਪਣਾ ਸ਼ਿੰਗਾਰ ਹੋਇਆ ਫੋਰਡ। ਇਹ ਜਮਾ ਇੱਥੋਂ ਗਰਮ ਗਰਮ ਗੁੜ ਦੇਖੋ, ਗਰਮ ਚਾਣੀ ਦਾ ਗੁੜ ਦੇਖੋ, ਮਖਿਆਲ ਵਰਗਾ ਗਾ। ਇਹ ਬਿਲਕੁਲ ਆਰਗੈਨਿਕ ਗੁੜ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ। ਜੇ ਕਿਸੇ ਨੇ ਲੈਣਾ ਹੈ ਸਾਡੇ ਨਾਲ, ਉਹ ਵੀ ਸੰਪਰਕ ਕਰ ਸਕਦਾ ਹੈਗਾ।
ਬਾਗੇ ਉਦੋਂ
ਬਾਗੇ।
ਬਾਗ ਜਾ ਤੂੰ।
ਕਿਵੇਂ ਚੱਲਦਾ ਕੰਮ?
ਵਧੀਆ ਚੱਲੀ ਜਾਂਦਾ ਕੰਮ ਤਾਂ।
ਚਾਚਾ ਕਿੱਥੇ ਹੋਏ? ਬੰਦੇ ਨੇ ਨਵੀਂ ਕਾਢ ਕੱਢੀ। ਐਂ ਗੁੜ ਖਾਣ ਦਾ ਤਰੀਕਾ ਦੇਖੋ, ਇਹ ਤਰੀਕਾ ਕਿੱਥੋਂ ਲੈ ਕੇ ਆਇਆ?
ਇਹ ਤਰੀਕਾ ਬਾਹਰ ਲੈ।
ਜਮੀ ਮਖਿਆਲ ਵਰਗਾ ਨਾ ਓਏ।
ਇਹ ਟੌਫੀ ਵਰਗਾ ਬਣ ਗਿਆ ਹੁਣ ਇਹ।
ਕੈਂਡੀ, ਗੁੜ ਕੈਂਡੀ ਕਹਿੰਦੇ ਇਹਨੂੰ।
ਹਾਂ, ਗੁੜ ਕੈਂਡੀ।
ਗੁੜ ਕੈਂਡੀ।
ਉਹ
ਪੁਲਿਸ ਪੁਲਿਸ, ਉਹ ਤਾਂ ਬਾਬਾ ਹੀ ਆ। ਪੁਲਿਸ ਪੁਲਿਸ। ਵਾਹ ਓਏ, ਦੰਦਾਂ ਚੁੱਕਦਾ ਨਾ।
ਬਾਹਲਾ ਸਵਾਦ ਉਹ ਟੌਫੀ ਕਿਹੜੀ ਹੈ ਮੂਰੇ? ਟੌਫੀ ਫੇਲ ਨੇ।
ਟੌਫੀਆਂ ਟੂਫੀਆਂ ਕਿਹੜੀਆਂ ਬਾਈ ਜੀ? ਓਏ ਹਾਏ ਓਏ, ਇਹ ਖਾ ਕੇ ਦੇਖੋ।
ਆਓ ਲੱਗਦਾ ਉਹ ਬਾਗ ਜਾ ਭੈਣ ਦੀ ਲੋਚਨ ਦਾ ਲੈਣਾ।
ਖਾ ਲੈ ਲਈ ਉਹ ਖਾ ਕੇ ਦੇਖ, ਉਹ ਖਾ, ਉਹ ਚੰਗਾ।
ਸਾਡੇ
ਆਹ ਬੰਦੇ ਨੂੰ
ਕਬਜੀ ਰਹਿੰਦੀ ਐ।
ਇਹ ਬੰਦੇ ਨੂੰ ਕਬਜੀ ਰਹਿੰਦੀ ਐ।
ਇਹ ਤਾਂਹੀਓ ਗਰਮ ਗੁੜ।
ਇਹਨੂੰ ਆਹ ਚੀਜ਼ ਖਵਾਵਾਂਗੇ ਹੁਣ ਗਰਮ ਗਰਮ, ਫਿਰ ਇਹ ਜਮਾਂ ਸਫਾਈ ਹੋਊਗੀ ਪੇਟ ਦੀ, ਪੇਟ ਦੀ ਸਫਾਈ ਹੋ ਜੂ।
ਕਾਲੇ ਲੀਂਡ ਵਾਲੀ ਵੀਡੀਓ ਪਾਊਂ ਕਾਲੂ, ਤੇਰੀ ਕਾਲੇ ਲੀਂਡ ਵਾਲੀ।
ਸਫਾਈ ਪੇਟ ਦੀ ਜਮਾਂ ਹੋ ਜੂਗੀ, ਕੌਲੀ ਭਰ ਕੇ ਖਾ ਲਈਂ, ਕੌਲੀ ਭਰ ਕੇ। ਦੇਖੋ, ਜਿਹੜਾ ਇੱਖ ਦਾ ਆਪਣਾ ਉਹ ਵੇਸਟੇਜ ਨਿਕਲੀ ਜਾਂਦਾ ਨਾ, ਉਹ ਇੱਧਰ ਸਾਰਾ ਸੁੱਕਣਾ ਪਾ ਦਿੰਦੇ ਨੇਗੇ, ਮਤਲਬ ਸੁਕਾ ਲੈਂਦੇ ਨੇ ਉਹਨੂੰ ਤੇ ਫਿਰ ਉੱਦਾਂ ਇਹਨੂੰ ਇਕੱਠਾ ਕਰ ਲੈਂਦੇ ਨੇ। ਫਿਰ ਇਹ ਵੇਸਟੇਜ ਦਾ ਪਤਾ ਕੀ ਯੂਜ਼ ਹੁੰਦਾ? ਇੱਥੇ ਸਟੋਰ ਹੁੰਦਾ ਇਹ, ਤੇ ਫਿਰ ਇਹਨੂੰ ਮੁੜ ਕੇ ਇਸੇ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਬਾਲਣ ਦੇ ਰੂਪ 'ਚ ਵਰਤਿਆ ਜਾਂਦਾ। ਇੱਥੇ ਝੋਕਾ ਲੱਗ ਜਾਂਦਾ ਹੈਗਾ ਤੇ ਇਹ ਬਾਲਣ ਦੇ ਰੂਪ ਵਿੱਚ ਵਰਤਿਆ ਜਾਂਦਾ। ਇਹ ਖਾਸੀਅਤ ਹੈ। ਇੰਜਣ ਤੇ ਚੱਲਦਾ, ਕੋਈ ਕਿਸੇ ਤੇ ਚੱਲਦਾ ਹੁੰਦਾ, ਕੋਈ ਕਿਸੇ ਤੇ ਚੱਲਦਾ। ਇਹ ਇੰਜਣ ਤੇ ਚੱਲਦਾ। ਰਾਤ ਦੇ 7 ਵੱਜ ਚੁੱਕੇ ਨੇ, 8। ਤੁਸੀਂ ਦੇਖ ਸਕਦੇ ਹੋ ਬਾਹਰ ਹਨੇਰਾ ਹੋ ਚੁੱਕਿਆ ਹੈ ਤੇ ਸਾਡੀ ਟਰਾਲੀ ਥੋੜ੍ਹੀ ਰਹਿ ਗਈ। ਤੇ ਹੁਣ ਆਹ ਝਾਣੀ ਇੱਕ ਇਹ ਕਹਿੰਦੇ ਕੱਢ ਲਓ, ਫਿਰ ਆਪਾਂ ਹੁਣ ਇਹਨੂੰ ਵੀ 2 ਘੰਟੇ ਲੱਗ ਜਾਣਗੇ। ਚੰਗੀ ਤਰ੍ਹਾਂ ਬਣਾਇਓ ਬਈ ਗੁੜ भैया, अच्छी तरह बनाओ। एक चाणी को कितना टाइम लग जाता है? हैं? आधा पौना घंटा, ठीक है। ये देखो, अपना ਇੰਨਾ ਗੁੜ ਬਣ ਚੁੱਕਿਆ ਜੀ।
हाँ, जो ये मार दूंगा, खुरपा पता कैसे उतारूंगा?
खुरपे तो नहीं, ਉਹਨੂੰ ਸਮਾਰ ਕੇ ਚੰਡ ਪਿਆ ਕਰਦਾ।
हैं?
ਉਹ ਯਾਰ।
ਤੂੰ ਤਾਂ ਲਾ ਕੇ ਪੈਗ ਊਈਂ ਭੰਡੀ ਜਾਂਦਾ ਯਾਰ।
ਪਰ ਬਾਹਲੇ ਹੋ ਗਿਆ।
ਪਰ
ਤੇਰੇ ਵਾਲਾ ਨਹੀਂ, ਪਹਿਲੇ ਵਾਲਾ ਹੋਇਆ।
ਨਹੀਂ, ਪਰ ਯਾਰ, ਪਰ ਨਾ ਆਪਣਾ ਗੁੜ 6 ਕੁ ਮਹੀਨੇ ਬਾਅਦ ਖਰਾਬ ਹੋ ਗਿਆ ਥਾ ਨਾ। ਤੂੰ ਤਾਂ ਬਾਈ ਪੈਗ ਲਾ ਕੇ ਵੀ ਭੰਡੀ ਜਾਂਦਾ ਇਹਨੂੰ।
ਹੋਰ।
ਨਾ ਹੁਣ ਤਾਂ ਇਹਨਾਂ ਦਾ ਗੁੜ ਪਕਾਇਆ ਨਹੀਂ ਜਾਂਦਾ।
ਤੂੰ ਤਾਂ ਕਿੰਨੇ ਸਾਲ ਪਕਾਉਂਦਾ ਰਿਹਾ ਪਹਿਲਾਂ ਤਾਂ? ਤਾਇਆ?
ਹਾਂ।
ਤੂੰ ਪਕਾਇਆ ਪਹਿਲਾਂ ਗੁੜ?
ਹਾਂ।
ਕਿੱਥੇ?
ਕੰਧੇਰੀ।
ਕਿੰਨਾ ਕੁ ਗੁੜ ਪਕਾਇਆ?
ਮੈਂ ਪਕਾਤਾ 200-250 ਮਣ ਪੱਕਾ।
ਇੱਕ ਦਿਨ ਚ?
ਇੱਕ ਦਿਨ ਚ, ਇੱਕ ਦਿਨ ਚ ਹੀ ਪੱਕ ਜੂ 200-250 ਮਣ ਪੱਕਾ।
ਹੋਰ ਕਿੰਨੇ ਦਿਨਾਂ ਚ?
ਕਈ ਦਿਨ ਲੱਗ ਗਏ ਸੀ।
ਅੱਛਾ, ਟੋਟਲ।
ਹਾਂ।
ਤੈਨੂੰ ਐਂ ਦੱਸਦਾ ਮੈਂ ਹੁਣ, ਪੈਗ ਲਾ ਕੇ ਨਾ ਉਹਦੇ ਕੋਲ ਨਾ ਜਾਈਂ ਚੰਗਾ, ਵਿੱਚ ਡਿੱਗ ਪਏਂਗਾ ਚੰਗਾ।
ਕਿਹਦੇ?
ਉਹਦੇ, ਟੋਏ ਜਿਹੇ ਦੇ।
ਕਿਉਂ?
ਫਿਰ ਪੈਗ ਪੂਗ ਲੱਗਿਆ, ਵਿੱਚ ਡਿੱਗ ਪੈਂਦਾ ਬੰਦਾ।
ਲੈ।
ਵੀਸੀਆਂ ਲੋਕ ਡਿੱਗੇ ਨੇ।
ਅਸੀਂ ਡਿੱਗ ਪਾਂਗੇ।
ਬਾਈ, ਭਈਆ ਡਿੱਗ ਪੈਂਦੇ ਨੇ ਇਹਦੇ ਵਿੱਚ ਲੋਕ ਉਸਕੇ।
ਡਿੱਗੇ ਨੇ।
ਡਿੱਗ ਪੈਂਦੇ ਨੇ ਬੰਦੇ।
ਠੀਕ ਹੈ ਜੀ।
ਮੇਰੀ ਡਿੱਗ ਪੈਂਦੇ ਨੇ।
ਠੀਕ ਹੈ। ਮੈਂ ਨੀਵਾਂ ਹੋ ਫਿਰ ਤੇਰਾ ਲਾਲਾ ਜਿਹਾ ਲਾਈਏ।
ਦੇਖ ਸਕਦੇ ਹੋ, ਰਾਤ ਦੇ 10 ਵੱਜ ਚੁੱਕੇ ਨੇ। ਸਾਡਾ ਗੁੜ ਜਿਹੜਾ ਟੋਟਲ ਇਹ 7 ਕੁਇੰਟਲ ਹੋ ਚੁੱਕਿਆ ਹੈਗਾ ਤੇ ਹੁਣ ਅਸੀਂ ਇੱਥੋਂ ਚੱਲਦੇ ਹਾਂ ਘਰ ਨੂੰ, ਕਿਉਂਕਿ ਰੋਟੀ ਰਾਟੀ ਵੀ ਖਾਣੀ ਹੈ, ਪੈਣਾ ਵੀ ਹੈ। ਤੇ ਫਿਰ ਅਗਲੀ ਵੀਡੀਓ ਦੇ ਵਿੱਚ ਮਿਲਦੇ ਤੁਹਾਨੂੰ। ਜੇ ਵੀਡੀਓ ਚੰਗੀ ਲੱਗੀ ਤਾਂ ਸਾਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਕਰਕੇ ਤੁਸੀਂ ਜੋ ਵੀ ਪੁੱਛਣਾ ਜਾਂ ਦੱਸਣਾ ਚਾਹੁੰਦੇ ਹੋ ਜ਼ਰੂਰ ਦੱਸੋ। ਤੇ ਗੁੜ ਦੀ ਕੁਆਲਿਟੀ ਤੁਸੀਂ ਚੈੱਕ ਕਰੋ ਤੇ ਤੁਸੀਂ ਆਪਣੇ ਆਪਣੇ ਘਲਾੜਿਆਂ ਦਾ ਜਾਂ ਇਹਨਾਂ ਨੂੰ ਕੀ ਚੀਜ਼ਾਂ, ਪੁਰਾਣੀਆਂ ਚੀਜ਼ਾਂ ਨੂੰ ਕੀ ਕਹਿੰਦੇ ਨੇ, ਸਭ ਸਾਨੂੰ ਜ਼ਰੂਰ ਕਮੈਂਟ ਦੇ ਵਿੱਚ ਪੁੱਛੋ ਜਾਂ ਦੱਸੋ। ਅਸੀਂ ਤੁਹਾਡਾ ਰਿਸਪੌਂਸ ਜ਼ਰੂਰ ਕਰਾਂਗੇ। ਧੰਨਵਾਦ।